ਸੋ ਤਸਵੀਰਾਂ ਇਸ ਵੇਲੇ ਤੁਹਾਨੂੰ jalandhar ਸ਼ਹਿਰ ਤੋਂ ਜਿਹੜੀਆਂ ਸਾਂਝੀਆਂ ਕੀਤੀਆਂ ਜਾ ਰਹੀਆਂ ਨੇ, ਜਿੱਥੇ ਕਿ ਰੋਇਲ CIRCUS ਦੀ ਜਿਹੜੀ ਹੈ ਅੱਜ ਸ਼ੁਰੂਆਤ ਕੀਤੀ ਜਾ ਰਹੀ ਹੈ। ਉੱਥੇ jalandhar ਦੇ ਮੇਅਰ ਵਿਨੀਤ ਧੀਰ ਹੋਣੀ ਪਹੁੰਚੇ ਹੋਏ ਨੇ, ਨਾਲ ਉਹਦੇ ਅਮਿਤ ਲੁਧਰਾ, ਹੋਰ ਵੀ ਜਿਹੜੇ ਸਾਥੀ ਨੇ ਉਹਨਾਂ ਦੇ ਪਹੁੰਚੇ ਨੇ ਔਰ ਅੱਜ ਜਿਹੜੀ ਸ਼ੁਰੂਆਤ ਹੈ ਜਿਹੜੀ ਕਰਵਾਈ ਜਾਏਗੀ ਔਰ BURLTON PARK ਦੇ ਵਿੱਚ jalandhar ਦੇ ਵਿੱਚ ਜਿਹੜੀ ਅੱਜ ਰੋਇਲ CIRCUS ਦੀ ਜਿਹੜੀ ਸ਼ੁਰੂਆਤ ਹੋਣ ਜਾ ਰਹੀ ਹੈ। ਸੋ ਵੱਖ-ਵੱਖ ਲੋਕਾਂ ਦੇ ਲਈ ਜਿਹੜੇ ਅੱਛੇ ਜਿਹੜੇ ਉਪਰਾਲੇ ਨੇ ਕੀਤੇ ਜਾਣਗੇ ਔਰ ਅੱਜ ਜਿਹੜਾ ਰਿਬਨ ਕੱਟਣ ਦੀ ਜਿਹੜੀ ਰਸਮ ਇੱਥੇ ਕੀਤੀ ਜਾ ਰਹੀ ਹੈ।
BURLTON PARK ਪਹੁੰਚੋ ਤੇ ਜਿਨ੍ਹਾਂ ਦੀ ਐਂਟਰੀ ਆਪਾਂ ਅੱਜ ਸਾਰਿਆਂ ਨੂੰ ਫ੍ਰੀ ਕਰਵਾ ਦੇਣੀ ਹੈ, ਤਾਂ ਸਾਰਿਆਂ ਨੂੰ ਗਿਫਟ ਜਿਹੜਾ ਉਹ ਦੇ ਦੇਣਾ। ਜਲਦੀ ਜਲਦੀ ਪਹੁੰਚੋ ਹੁੰਮ ਹੁਮਾ ਕੇ।
ਮੇਅਰ ਸਾਹਿਬ, ਦੱਸ ਦਿਓ ਅੱਜ ਦੇ ਪ੍ਰੋਗਰਾਮ ਬਾਰੇ ਜੋ ਅੱਜ ਇੱਥੇ ਤੁਸੀਂ ਪਹੁੰਚੇ ਹੋ।
ਸੋ ਅੱਜ ਬੜਾ ਹੀ ਅੱਛਾ ਆਯੋਜਨ ਰਾਇਲ CIRCUS ਵੱਲੋਂ ਜਿਹੜਾ ਹੈ jalandhar ਦੇ ਵਿੱਚ ਕੀਤਾ ਗਿਆ ਔਰ jalandhar ਦੇ ਜਿਹੜੇ ਸ਼ਹਿਰ ਵਾਸੀ ਹੈ, ਅੱਜ ਮੈਂ ਦੇਖ ਰਿਹਾ ਸਾਰੇ ਫੈਮਲੀਜ਼ ਦੇ ਵਿੱਚ, ਬੱਚਿਆਂ ਦੇ ਵਿੱਚ ਬੜਾ ਉਤਸ਼ਾਹ ਹੈ, ਕਿਉਂਕਿ ਕਿਸੇ ਸਮੇਂ CIRCUS ਸਾਡੇ ਜੀਵਨ ਦਾ ਬਹੁਤ ਅਹਿਮ ਹਿੱਸਾ ਹੁੰਦਾ ਸੀਗਾ, ਸਾਡੇ ਦੇਸ਼ ਦੇ ਮਨੋਰੰਜਨ ਦਾ ਇਹ ਬਹੁਤ ਬੜਾ ਸਾਧਨ ਹੁੰਦਾ ਸੀਗਾ ਔਰ ਅੱਜ ਇਹ ਬਿਜ਼ਨਸ ਔਰ ਇਹ ਕਲਾ ਥੋੜ੍ਹਾ ਥੋੜ੍ਹਾ ਲੁਪਤ ਹੋਈ ਜਾ ਰਹੀ ਹੈ। ਔਰ ਮੈਂ ਵਧਾਈ ਦੇਣੀ ਚਾਹੂੰਗਾ ਰਾਇਲ CIRCUS ਦੀ ਸਾਰੀ ਹੀ ਟੀਮ ਨੂੰ, ਜਿਨ੍ਹਾਂ ਨੇ ਅੱਜ ਦੀ ਤਰੀਕ ਦੇ ਵਿੱਚ ਹੀ, ਕਿਉਂਕਿ ਬੜੀਆਂ ਔਡ ਸਰਕਮਸਟੈਂਸਸ ਦੇ ਵਿੱਚ ਵੀ ਇਹ ਬਿਜ਼ਨਸ ਨੂੰ ਉਹਨਾਂ ਨੇ ਕਾਇਮ ਰੱਖਿਆ ਔਰ ਫੈਮਲੀਜ਼ ਨੂੰ ਔਰ ਜਿਹੜੇ jalandhar ਦੇ ਸਾਡੇ ਹੈਗੇ ਆ, ਮੈਂ ਉਹਨਾਂ ਨੂੰ ਵੀ ਰਿਕੁਐਸਟ ਕਰੂੰਗਾ ਕਿ ਜਿਹੜੀ ਅਸੀਂ day to day routine life ਹੈ ਸਾਡੀ, ਅਸੀਂ ਜਿਹੜਾ ਪ੍ਰੈਸ਼ਰ ਅਸੀਂ ਸਾਰੇ ਝੇਲਦੇ ਹਾਂ ਔਰ ਜੋ ਸਾਡੀ ਰੂਟੀਨ ਦੀ ਦਿਨਚਰਿਆ, ਉਹ ਉਸ ਤੋਂ ਅਲੱਗ ਹੋ ਕੇ ਇੱਥੇ ਜ਼ਰੂਰ ਆਪਣੇ ਬੱਚਿਆਂ ਨੂੰ, ਫੈਮਲੀਜ਼ ਨੂੰ ਨਾਲ ਲੈ ਕੇ ਆਉਣ। ਚਾਹੇ AI ਦਾ ਯੁੱਗ ਆ ਰਿਹਾ, ਅਸੀਂ ਮਾਡਰਨਾਈਜੇਸ਼ਨ ਵੱਲ ਜਾ ਰਹੇ ਹਾਂ, ਪਰ ਜਿਹੜੀਆਂ ਬੇਸਿਕ ਮਨੋਰੰਜਨ ਦੇ ਜਿਹੜੇ ਸਾਧਨ ਹੈਗੇ ਆ ਸਾਡੇ ਦੇਸ਼ ਦੇ, ਇਹ ਸਾਡੀ ਸੰਸਕ੍ਰਿਤੀ ਦਾ ਇੱਕ ਹਿੱਸਾ ਹੁੰਦਾ ਸੀਗਾ, ਸਾਡੇ ਪਾਰਟ ਦਾ, ਲਾਈਫ ਦਾ ਹਿੱਸਾ ਹੁੰਦੇ ਸੀਗੇ। ਸਾਨੂੰ ਇਹ ਨਹੀਂ ਇਹਨਾਂ ਨੂੰ ਛੱਡਣਾ ਚਾਹੀਦਾ। ਔਰ ਬੱਚੇ ਵੀ ਜਦੋਂ ਆਪਣੀ ਵੀਡੀਓ ਗੇਮਸ ਤੋਂ ਔਰ ਮੋਬਾਈਲਸ ਤੋਂ ਜਦੋਂ ਹਟ ਕੇ ਬੱਚਿਆਂ ਨੂੰ ਵੀ ਕੋਈ ਨਵੀਂ ਐਂਟਰਟੇਨਮੈਂਟ ਮਿਲੂਗੀ ਔਰ ਉਹਨਾਂ ਨੂੰ ਸਿੱਖਣ ਨੂੰ ਵੀ ਬੜਾ ਕੁਝ ਮਿਲਦਾ। ਔਰ ਜਿਹੜੇ ਅੱਜ ਮੇਰੇ ਨਾਲ ਮੇਰੇ ਸਾਥੀ ਸਾਡੇ ਪਾਰਸ਼ਦ ਇਸ ਇਲਾਕੇ ਤੋਂ ਜੋਗਿੰਦਰ ਜੈਨ ਜੀ ਔਰ ਸਾਡੇ ਪਾਰਸ਼ਦ ਅਮਿਤ ਲੂਥਰਾ ਜੀ, ਜਗੀਰ ਜੀ ਔਰ ਬੱਬਰ ਸਾਹਿਬ ਔਰ ਬਹੁਤ ਜਲਦ ਸਾਡੇ ਇਸ ਇਲਾਕੇ ਤੋਂ ਜਿਹੜੇ ਹਲਕਾ ਇੰਚਾਰਜ ਦਿਨੇਸ਼ ਢੱਲ ਜੀ ਵੀ ਆ ਰਹੇ ਆ ਔਰ ਢੱਲ ਸਾਹਿਬ ਆ ਗਏ ਆ। ਸੋ ਅਸੀਂ ਸਾਰੇ ਰਲ ਕੇ ਹੁਣ ਇਹਦਾ ਉਦਘਾਟਨ ਕਰਾਂਗੇ
ਮੇਅਰ ਸਾਹਿਬ, ਇਹ ਜਿਹੜਾ ਇੱਕ ਤੋਹਫਾ BURLTON PARK ਦੇ ਵਿੱਚ ਪਹਿਲਾਂ ਵੀ ਮਿਲਿਆ ਸਟੇਡੀਅਮ ਦਾ, ਜੋ ਕਿ ਤੁਹਾਡਾ ਉਪਰਾਲਾ ਜਿਹੜਾ ਉਹ ਲੋਕਾਂ ਦੇ ਵਿੱਚ ਬੜਾ ਹੀ ਵਧੀਆ, ਹੁਣ ਉਸ ਦੀ ਵੀ ਸ਼ੁਰੂਆਤ ਕਰਵਾਈ ਗਈ ਹੈ। ਹੁਣ ਦੂਜੇ ਪਾਸੇ ਜਿਹੜੀ CIRCUS ਆ ਲੋਕਾਂ ਦੇ ਲਈ ਜਿਹੜਾ ਉਪਰਾਲਾ ਸ਼ੁਰੂ ਹੋ ਗਿਆ ਜੀ।
ਜੀ।
ਖੇਡ ਜਿਹੜੀ ਇੱਧਰ ਖੇਡਾਂ ਤੇ ਜਿਹੜੇ ਇੱਧਰ ਇਹ ਉਪਰਾਲੇ ਕਿਹੋ ਕਿੰਨਾ ਕੁ ਸਵਾਸ ਜਿਹੜੇ ਚੰਗੇ ਸਮਾਜ ਲਈ।
ਸੋ ਪੰਜਾਬ ਸਰਕਾਰ ਦੀ ਬਹੁਤ ਬੜੀ ਦੇਣ ਮੈਂ ਕਹੂੰਗਾ jalandhar ਨੂੰ, ਜਿਹੜਾ ਇਹਦਾ ਬਲਟਨ ਬਾਗ ਦਾ ਉਦਘਾਟਨ ਹੋਇਆ ਔਰ ਅਗਲੇ 1 ਸਾਲ 'ਚ ਇਹ ਜਿਹੜਾ ਬਲਟਨ ਬਾਗ ਪੂਰਾ ਸਟੇਡੀਅਮ ਤਿਆਰ ਹੋ ਕੇ ਸ਼ਹਿਰ ਨੂੰ ਸਮਰਪਿਤ ਕਰ ਦਿਆਂਗੇ।
दोस्तों, दिनेश टल जी आप हमारे बीच पधार चुके हैं। इस रॉयल CIRCUS के उद्घाटन शो के लिए आप सभी का धन्यवाद। दिनेश टल जी हमारे बीच पधार चुके हैं दोस्तों।
ਠੀਕ ਹੈ ਜੀ।
ਭਾਜੀ ਆ ਜਾਓ।
ਸੋ ਬਿਲਕੁਲ ਜੀ, ਦਿਨੇਸ਼ ਢਾਲ ਜੀ ਵੀ ਪਹੁੰਚੇ ਨੇ, ਜੋ ਕਿ ਹਲਕਾ ਨਾਰਥ ਦੇ ਆਮ ਆਦਮੀ ਪਾਰਟੀ ਤੋਂ ਇੰਚਾਰਜ ਨੇ, ਉਹ ਵੀ ਜਿਹੜਾ ਇੱਥੇ ਪਹੁੰਚ ਚੁੱਕੇ ਨੇ। ਉਹਨਾਂ ਵੱਲੋਂ ਵੀ ਜਿਹੜਾ ਨਾਲ ਹੋ ਕੇ ਉਦਘਾਟਨ ਹੈ ਜਿਹੜਾ ਅੱਜ ਰਿਬਨ ਕੱਟਣ ਦੀ ਜਿਹੜੀ ਰਸਮ ਕੀਤੀ ਜਾਏਗੀ। ਤਸਵੀਰਾਂ ਦੇਖ ਸਕਦੇ ਹੋ ਜਿਹੜੀ ਰੋਇਲ CIRCUS ਜਿਹੜੀ ਹੈ BURLTON PARK jalandhar ਦੇ ਵਿੱਚ ਉਹਦੀ ਇਹ ਸ਼ੁਰੂਆਤ ਹੈ, ਜਿੱਥੇ ਕਾਫੀ ਲੋਕ ਜਿਹੜੇ ਪਹੁੰਚੇ ਹੋਏ ਨੇ। ਉੱਥੇ ਹੀ ਤੁਸੀਂ ਦੇਖ ਸਕਦੇ ਹੋ ਕਿ ਜਿਹੜੀ ਉਹਦੀ ਸ਼ੁਰੂਆਤ ਹੈ ਕਰਵਾਈ ਜਾ ਰਹੀ ਹੈ।
ਲਓ ਜੀ, ਰਿਬਨ ਕੱਟ ਕੇ ਜਿਹੜੀ ਸ਼ੁਰੂਆਤ ਉਹ ਕੀਤੀ ਜਾ ਰਹੀ ਹੈ, ਤਾਂ ਜਿਹੜੀ ਰਿਬਨ ਸੈਰਾਮਨੀ ਹੈ ਉਹ ਵੀ
ਜੀ, ਹਲਕਾ ਇੰਚਾਰਜ ਸ਼੍ਰੀ ਦਿਨੇਸ਼ ਢੱਲ ਜੀ ਜਿਹੜੇ ਕਿ ਨਾਲ ਅਮਿਤ ਢੱਲ ਜੀ ਜਿਹੜੇ ਕਿ ਉਹਨਾਂ ਦੇ ਨਾਲ ਖੜੇ ਨੇ।
ਲਓ ਜੀ, ਵਰਿੰਦਰ ਕਪੂਰ ਉਹਨਾਂ ਵੱਲੋਂ ਜਿਹੜਾ ਫੁੱਲਾਂ ਦਾ ਗੁਲਦਸਤਾ ਦੇ ਕੇ ਸਵਾਗਤ ਕੀਤਾ ਜਾ ਰਿਹਾ ਹੈ ਆਏ ਹੋਏ ਅਤਿਥੀਆਂ ਦਾ।
ਦੇਖੋ ਭਾਜੀ, ਇੱਧਰ ਸਾਰੇ ਦੇਖਿਓ।
ਬਿਲਕੁਲ ਦੇਖ ਸਕਦੇ ਹੋ, ਮਾਨ ਸਨਮਾਨ ਜੋ ਇੱਥੇ ਕੀਤਾ ਜਾ ਰਿਹਾ ਤੇ ਉਸ ਤੋਂ ਬਾਅਦ ਰਿਬਨ ਕੱਟਣ ਦੀ ਜੋ ਮੁਹਿੰਮ ਆ ਉਹ ਕੱਟੀ ਜਾਏਗੀ।
ਤਾਂ ਰਿਬਨ ਕੱਟ ਕੇ ਕੁਛ ਹੀ ਦੇਰ ਤੱਕ ਸ਼ੁਰੂਆਤ ਹੈ ਉਹ
ਭਾਜੀ, ਇੱਧਰ ਦੇਖੋ, ਕਪੂਰ ਭਾਜੀ, ਇੱਧਰ ਦੇਖੋ।
ਬਹੁਤ ਬਹੁਤ ਧੰਨਵਾਦ ਕਰਦਾ ਜੀ ਮੈਂ ਸਾਰੇ ਆਪਣੇ ਵੀਰਾਂ ਦਾ ਤੇ ਭਾਜੀ ਦਾ, ਦਿਨੇਸ਼ ਜੀ ਦਾ, ਮੇਅਰ ਸਾਹਿਬ ਜੀ ਦਾ, ਕੌਂਸਲਰ ਸਾਹਿਬ ਜੀ ਦਾ ਇੱਥੇ ਆਉਣ ਦਾ ਬਹੁਤ ਧੰਨਵਾਦ ਕਰਦਾ।
ਲਓ ਜੀ, ਹੁਣ ਜਿਹੜੀ ਰਿਬਨ ਕੱਟ ਕੇ ਸ਼ੁਰੂਆਤ
ਸੋ ਦੇ ਉਧਰ ਹੋ ਜਾਓ, ਸਾਹਮਣੇ ਸਾਹਮਣੇ ਹੋ ਜਾਓ ਕੈਮਰੇ ਦੇ।
ਆਓ ਲਓ ਢੱਲ ਸਾਹਿਬ।
ਹਾਂਜੀ ਢੱਲ ਸਾਹਿਬ, ਕੀ ਕਹਿਣਾ ਚਾਹੁੰਦੇ ਹੋ? ਅੱਜ ਪਹੁੰਚੇ ਹੋ ਬੁਰਲਟਨ PARK ਦੇ ਵਿੱਚ।
ਦੇਖੋ, ਅੱਜ BURLTON PARK ਦੇ ਵਿੱਚ CIRCUS ਲੱਗੀ ਹੈ ਜੀ ਤੇ ਮੈਂ ਜਦੋਂ ਆਇਆ, ਮੈਂ ਦੇਖ ਰਿਹਾ ਕਾਫੀ ਬੱਚੇ ਤੇ ਯੁਵਾ ਜਿਹੜੇ ਨੇ, ਉਹਨਾਂ ਦੇ ਪੇਰੈਂਟਸ ਵਗੈਰਾ ਇੱਥੇ ਸਾਰੇ ਇਕੱਠੇ ਹੋਏ ਨੇ। ਦੇਖੋ, ਮਨੋਰੰਜਨ ਜਿਹੜਾ ਬਹੁਤ ਜ਼ਰੂਰੀ ਹੈ ਤੇ ਜਿੰਨਾ ਬੰਦਾ ਹੱਸਦਾ ਖੇਡਦਾ ਰਹੇਗਾ, ਮਨੋਰੰਜਨ ਕਰੇਗਾ, ਓਨਾ ਦਿਮਾਗੀ ਜਿਹੜਾ ਡਿਪਰੈਸ਼ਨ ਹੈ ਉਹ ਦੂਰ ਹੁੰਦਾ ਤੇ ਬੱਚਿਆਂ ਦੇ ਖਾਸ ਕਰ ਵਿਕਾਸ ਦੇ ਵਿੱਚ ਜਿਹੜਾ ਮਨੋਰੰਜਨ ਬਹੁਤ ਜ਼ਰੂਰੀ ਹੈ।
ਹੌਲੀ ਹੌਲੀ ਬੋਲ, ਹੌਲੀ ਬੋਲ।
ਤੇ ਅੱਜ ਇੱਥੇ CIRCUS 'ਚ ਮੇਅਰ ਸਾਹਿਬ ਆਏ ਨੇ, ਜਤਿੰਦਰ ਜਿੰਦ ਜੀ ਆਏ ਨੇ, ਅਮਿਤ ਢੱਲ ਜੀ ਕੌਂਸਲਰ ਆਏ ਨੇ, ਜਗੀਰ ਸਿੰਘ ਜੀ ਕੌਂਸਲਰ, ਸਾਰੇ ਹੋਰ ਇਲਾਕਾ ਵਾਸੀ ਜਿਹੜੇ ਸ਼ਹਿਰ ਵਾਸੀ ਇੱਥੇ ਇਕੱਠੇ ਹੋਏ ਨੇ ਤੇ ਮੈਂ ਸਾਰਿਆਂ ਨੂੰ ਬਹੁਤ ਸ਼ੁਭਕਾਮਨਾਵਾਂ ਦਿੰਦਾ ਵੀ ਆਪਾਂ CIRCUS ਦੇਖੀਏ ਤਾਂ ਆਪਣੇ ਬੱਚਿਆਂ ਦਾ ਜਿਹੜਾ ਜੀਵਨ ਦਾ ਵਿਕਸਿਤ ਕਰੀਏ, ਉਹਨਾਂ ਨੂੰ ਅੱਗੇ ਵਧਾਈਏ।
ਠੀਕ ਹੈ, ਧੰਨਵਾਦ।
ਆਓ ਇੱਧਰ ਆ ਜਾਓ।
ਸੋ ਬਿਲਕੁਲ ਤਸਵੀਰਾਂ ਦੇਖ ਸਕਦੇ ਹੋ ਇਸ ਵੇਲੇ ਜਿਹੜੀਆਂ ਤੁਹਾਨੂੰ ਸਾਂਝੀਆਂ ਕੀਤੀਆਂ ਜਾ ਰਹੀਆਂ ਨੇ। ਸੋ ਜਿਨ੍ਹਾਂ ਵੱਲੋਂ ਜਿਹੜੀ ਇਹ CIRCUS ਲਗਾਈ ਗਈ, ਸਰ ਕੀ ਕਹਿਣਾ ਚਾਹੁੰਦੇ ਹੋ ਔਰ ਕਿੰਨੇ ਦਿਨਾਂ ਲਈ ਜਿਹੜੀ CIRCUS ਹੈ ਲਗਾਈ ਗਈ?
ਮੈਂ ਬਹੁਤ ਬਹੁਤ ਧੰਨਵਾਦ ਕਰਦਾ ਪਹਿਲੇ ਜੀ ਸਾਰੇ ਆਪਣੇ ਭਰਾਵਾਂ ਦਾ ਵੀ, ਆਪਣੇ ਮੀਡੀਆ ਦਾ ਵੀ ਤੇ ਢੱਲ ਸਾਹਿਬ ਦਾ ਵੀ ਤੇ ਮੇਅਰ ਸਾਹਿਬ ਦਾ ਵੀ ਕਿ ਜੋ ਇੱਥੇ ਆਏ ਨੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ। 2 ਮਿੰਟ
ਜੀ ਕਰ ਲਓ ਗੱਲ। ਸੋ ਬਿਲਕੁਲ jalandhar ਦੇ ਮੇਅਰ ਔਰ ਜਿਹੜੇ ਇਸੇ ਹਲਕੇ ਦੇ ਇੰਚਾਰਜ ਨੇ ਆਮ ਆਦਮੀ ਪਾਰਟੀ ਦੇ, ਉਹਨਾਂ ਵੱਲੋਂ ਜਿਹੜੀ ਰਿਬਨ ਕੱਟ ਕੇ ਜਿਹੜੀ ਸ਼ੁਰੂਆਤ ਅੱਜ ਕਰਵਾਈ ਗਈ ਹੈ ਔਰ ਕਾਫੀ ਲੋਕ ਜਿਹੜੇ ਇੱਥੇ ਆਡੀਅੰਸ ਵੀ ਜਿਹੜੀ ਹੈ ਦੇਖੋ ਜਿਹੜੀ ਦੂਰੋਂ ਦੂਰੋਂ ਜਿਹੜੀ ਇੱਥੇ ਪਹੁੰਚੀ ਹੋਈ ਹੈ ਔਰ ਸ਼ੁਰੂਆਤ ਅੱਜ ਜਿਹੜੀ ਕਰਵਾ ਦਿੱਤੀ ਗਈ ਹੈ। ਔਰ ਤਸਵੀਰਾਂ ਵੀ ਦੇਖ ਸਕਦੇ ਹੋ, ਕਾਫੀ ਲੋਕ ਜਿਹੜੇ ਇੱਥੇ ਪਹੁੰਚ ਚੁੱਕੇ ਨੇ ਔਰ ਅੱਜ ਜਿਹੜਾ ਇਸ ਦਾ ਆਗਾਜ਼ ਹੈ ਜਿਹੜਾ ਕੀਤਾ ਗਿਆ। jalandhar ਸ਼ਹਿਰ ਦੇ BURLTON PARK ਦੀਆਂ ਤਸਵੀਰਾਂ ਜਿਹੜੀਆਂ ਤੁਹਾਨੂੰ ਸਾਂਝੀਆਂ ਕੀਤੀ ਜਾ ਰਹੀਆਂ।
ਸਭ ਤੋਂ ਵਧੀਆ ਮੈਂ ਕਹਿੰਦਾ ਕਿ jalandhar ਦੇ ਵਿੱਚ ਇਹ ਜਿਹੜੀ ਗੇਮ ਆ ਮਹਾਰਾਜ ਆਉਣੀ ਚਾਹੀਦੀ ਹੈ। ਪਤਾ ਕੀ ਗੱਲ ਹੈ?
ਕਿਹੜੀ ਕਿਹੜੀ ਗੇਮ ਹੈਗੀ ਹੈ ਜੀ ਇੱਥੇ?
ਇਹ ਗੇਮਾਂ ਹਰ ਕਿਸਮ ਦੀਆਂ ਗੇਮਾਂ ਨੇ।
ਅੱਛਾ ਜੀ।
ਹਰ ਕਿਸਮ ਦੀਆਂ। ਕਿਉਂ?
ਸੋ ਇਹਨਾਂ ਤਸਵੀਰਾਂ ਤੋਂ ਲਵਾਂਗੇ ਤੁਹਾਡੇ ਤੋਂ ਅਲਵਿਦਾ। ਹੁਣ ਤੱਕ ਬਣੇ ਰਹਿਣ ਲਈ ਆਪ ਸਭ ਦਾ ਬਹੁਤ ਬਹੁਤ ਧੰਨਵਾਦ ਜੀ।